ਕਬੀਰ ਐਸਾ ਜੰਤ ਇਕ ਦੇਖਿਆ, ਜੈਸੀ ਧੋਈ ਲਾਖ। ਦੀਸੈ ਚੰਚਲ ਬਹੁ ਗੁਨਾ, ਮਤ ਹੀਨਾ ਨਾਪਾਕ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਸਰਲ ਕਥਾ ਵਿਚਾਰ। ਸਤਿਗੁਰੂ ਨੇ ਕਿਰਪਾ ਕੀਤੀ ਹੈ, 138 ਸ਼ਲੋਕ ਹੋਏ ਹਨ। 139 ਨੰਬਰ ਸ਼ਲੋਕ ਦਾ ਆਪਾਂ ਰਲ ਮਿਲ ਕੇ ਪਾਠ ਕੀਤਾ ਹੈ, ਸਰਵਣ ਕੀਤਾ ਹੈ। ਕੋਈ ਪਖੰਡੀ ਆਦਮੀ ਮਹਾਤਮਾ ਦੇ ਲਿਬਾਸ ਵਿੱਚ ਲੋਕਾਂ ਨਾਲ ਠੱਗੀਆਂ ਠੋਰੀਆਂ ਮਾਰਦਾ ਸੀ। ਉਸ ਦੀ ਹਾਲਤ ਦੇਖ ਕੇ ਭਗਤ ਜੀ ਨੇ ਇਹ 139 ਨੰਬਰ ਸ਼ਲੋਕ ਉਚਾਰਿਆ। ਭਗਤ ਜੀ ਕਹਿ ਰਹੇ, ਕਬੀਰ ਐਸਾ ਜੰਤ ਇੱਕ ਦੇਖਿਆ, ਜੈਸੀ ਧੋਈ ਲਾਖ। ਅਸਾਂ ਨੇ ਇੱਕ ਅਜਿਹਾ ਦੰਭੀ ਪਖੰਡੀ ਜੀਵ ਵੇਖਣਾ ਕੀਤਾ ਹੈ, ਜਿਹੋ ਜਿਹੀ ਧੋਤੀ ਹੋਈ ਲਾਖ ਬਾਹਰੋਂ ਬਹੁਤ ਚਮਕਦੀ ਹੈ, ਇਸੇ ਤਰ੍ਹਾਂ ਬਾਹਰੋਂ ਬਹੁਤ ਸਾਫ਼ ਸੁਥਰੇ ਬਸਤਰ ਪਹਿਨੇ ਹੋਏ ਸਨ ਉਹਨੇ, ਪਰ ਲੋਕਾਂ ਨੂੰ ਠੱਗ ਰਿਹਾ ਸੀ। ਕਹਿੰਦੇ ਦੀਸੈ ਚੰਚਲ ਬਹੁ ਗੁਨਾ, ਉਹ ਜੋ ਵਿਹਾਰਾਂ ਵਿੱਚ ਬਹੁਤ ਚੰਚਲ ਚਾਤਰ, ਸ਼ਾਸਤਰ ਗਿਆਨ ਦੀ ਚਰਚਾ ਇਤਿਆਦ ਵਾਰਤਾ ਵਿੱਚ ਬਹੁਤ ਗੁਣਾਂ ਵਾਲਾ ਦਿਸ ਰਿਹਾ ਸੀ, ਪਰ ਸ੍ਰੇਸ਼ਟ ਮਤ ਤੋਂ ਹੀਣਾ ਅਤੇ ਵਿਸ਼ਿਆਂ ਦੀ ਵਾਸ਼ਨਾ ਕਰਕੇ ਨਾਪਾਕ ਅਪਵਿੱਤਰ ਸੀ। ਭਾਵ ਇਹ ਹੈ ਕਿ ਮਨੁੱਖ ਨੂੰ ਅੰਦਰੋਂ ਸੁੰਦਰ ਹੋਣਾ ਚਾਹੀਦਾ। ਜੇ ਬਾਹਰੋਂ ਵਸਤਰ ਪਾਏ ਹਨ ਸਾਫ਼, ਅੰਦਰੋਂ ਵੀ ਸਾਫ਼ ਹੋਣਾ ਚਾਹੀਦਾ। ਸੋ ਅੱਗੇ ਭਗਤ ਜੀ 140 ਨੰਬਰ ਸ਼ਲੋਕ ਉਚਾਰ ਰਹੇ ਆ। ਭਗਤ ਜੀ ਕੁਝ ਈਰਖਾਲੂ ਬ੍ਰਾਹਮਣ ਕਹਿਣ ਲੱਗੇ ਭਗਤ ਜੀ ਨੂੰ ਕਿ ਤੇਰੀ ਤਾਂ ਜੁਲਾਹਿਆਂ ਵਾਲੀ ਬੁੱਧੀ ਆ। ਇਹ ਸੁਣ ਕੇ ਭਗਤ ਜੀ ਫਿਰ ਇਹ ਸ਼ਲੋਕ ਉਚਾਰਦੇ ਆ। ਕਬੀਰ ਮੇਰੀ ਬੁੱਧ ਕੋ ਜਮ ਨ ਕਰੈ ਤਿਸਕਾਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਮੇਰੀ ਆਤਮ ਵਿਸ਼ੈਣੀ ਬੁੱਧੀ ਨੂੰ ਜਮਰਾਜ ਵੀ ਤਿਸਕਾਰ ਨਿਰਾਦਰ ਨਹੀਂ, ਭਾਵ ਬੁਰਾ ਨਹੀਂ ਕਹੇਗਾ। ਕਿਉਂ ਨਹੀਂ ਕਹੇਗਾ ਭਗਤ ਜੀ, ਆਪ ਜੀ ਦੱਸੋ। ਦੱਸ ਰਹੇ ਆ, ਜਿਨ ਇਹੋ ਜਮੂਆ ਸਿਰਜਿਆ, ਸੋ ਜਪਿਆ ਪਰਵਰਦਗਾਰ। ਕਿਉਂਕਿ ਜਿਸ ਪਰਮਾਤਮਾ ਨੇ ਇਹ ਜਮ ਨੂੰ ਸਿਰਜਿਆ, ਪੈਦਾ ਕੀਤਾ, ਬਣਾਇਆ, ਉਹ ਪਰਵਰਦਗਾਰ ਪਾਲਣਾ ਕਰਨ ਵਾਲੇ ਪ੍ਰਭੂ ਦਾ ਨਾਮ ਜਪਣਾ ਕੀਤਾ ਹੈ। ਅਸੀਂ ਉਹ ਵਾਹਿਗੁਰੂ ਦਾ ਨਾਮ ਹੀ ਜਪ ਲਿਆ। ਅੱਗੇ 141 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ, ਕਬੀਰ ਕਸਤੂਰੀ ਭਇਆ, ਭਵਰ ਭਏ ਸਭ ਦਾਸ।
ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਭਾਈ, ਵੱਡਾ ਪ੍ਰਮਾਤਮਾ ਕਸਤੂਰੀ ਦੀ ਸੁਗੰਧੀ ਦੀ ਨਿਆਈ ਭਇਆ ਹੁੰਦਾ ਹੋ ਰਿਹਾ ਅਤੇ ਪ੍ਰਮਾਤਮਾ ਦੇ ਕਰੁਣਾ, ਮੁਦਤਾ, ਮੈਤਰੀ, ਉਪੇਖਿਆ ਵਾਲੇ ਸਾਰੇ ਦਾਸ ਸੇਵਕ ਜਿਹੜੇ ਉਹ ਭੌਰਿਆਂ ਦੀ ਨਿਆਈ ਹੋ ਰਹੇ, ਜਿਵੇਂ ਭੌਰੇ ਹੁੰਦੇ। ਜਿਉ ਜਿਉ ਭਗਤ ਕਬੀਰ ਕੀ ਤਿਉ ਤਿਉ RAM ਨਿਵਾਸ। ਹਾਂ, ਕਹਿੰਦੇ ਉਹ ਦਾਸ ਜਿਵੇਂ ਜਿਵੇਂ ਵੱਡੇ ਪ੍ਰਮਾਤਮਾ, ਕਬੀਰ ਵੱਡੇ ਨੂੰ ਵੀ ਕਿਹਾ, ਜਿਉਂ ਜਿਉਂ ਭਗਤ ਕਬੀਰ ਕੀ, ਭਗਤ ਦੇ ਤੱਤੇ ਨੂੰ ਸਿਹਾਰੀ ਆ। ਅੱਗੇ ਵੀ ਬੜੀ ਵਾਰੀ ਅਰਜ਼ ਕੀਤੀ ਆ, ਜਿੱਥੇ ਭੱਬਾ ਗੱਗਾ ਤੱਤਾ ਆ ਜਾਵੇ ਇਹਦਾ ਮਤਲਬ ਆ ਕਿ ਪ੍ਰਮਾਤਮਾ ਦਾ ਨਾਮ ਜਪਣ ਵਾਲਾ ਭਗਤ ਸੇਵਕ। ਜਿੱਥੇ ਭੱਬਾ ਗੱਗਾ ਤੱਤੇ ਨੂੰ ਸਿਹਾਰੀ ਆ ਜੇ ਇਹਦਾ ਮਤਲਬ ਭਗਤੀ ਆ। ਜਿੱਥੇ ਭੱਬਾ ਗੱਗਾ ਤੱਤੇ ਨੂੰ ਬਿਹਾਰੀ ਵੀ ਆ ਜੇ ਇਹਦਾ ਮਤਲਬ ਵੀ ਭਗਤੀ ਆ। ਸੋ ਰਹੋ ਵਿਚਾਰ। ਕਹਿੰਦੇ ਜਿਉਂ-ਜਿਉਂ ਭਗਤ ਕਬੀਰ ਕੀ, ਜਿਵੇਂ ਜਿਵੇਂ ਉਹ ਕਬੀਰ ਵੱਡੇ ਪ੍ਰਮਾਤਮਾ ਦੀ ਭਗਤੀ ਹੁੰਦੀ ਆ, ਕੋਈ ਕਰਦਾ ਹੈ, ਤਿਉਂ ਤਿਉਂ ਤਿਵੇਂ ਤਿਵੇਂ ਉਹਨਾਂ ਦਾ ਰਾਮ ਪ੍ਰਮਾਤਮਾ ਦੇ ਸਰੂਪ ਵਿੱਚ ਨਿਵਾਸ ਵਾਸਾ ਹੁੰਦਾ ਜਾਂਦਾ ਵਾ, ਤਿਵੇਂ ਤਿਵੇਂ ਉਹਨਾਂ ਦੇ ਹਿਰਦੇ ਅੰਦਰ ਪ੍ਰਮਾਤਮਾ ਦਾ ਨਿਵਾਸ ਹੁੰਦਾ ਜਾਂਦਾ ਹੈ। ਅੱਗੇ ਹੁਣ 142 ਨੰਬਰ ਸ਼ਲੋਕ ਰਾਹੀਂ ਕਿਰਪਾ ਕਰ ਰਹੇ। ਕਬੀਰ ਗਹਿ ਗਚ ਪਰਿਓ ਕੁਟੰਬ ਕੈ, ਕਾਂਠੈ ਰਹਿ ਗਇਓ RAM। Bhagat Kabir Sahib ji ਕਥਨ ਕਰਦੇ ਹਨ, ਹੇ ਭਾਈ, ਜੀਵ ਗਹਿ ਗੱਚ ਹੁੰਦਾ, ਚੂਨੇ ਗੱਚ ਮਕਾਨ ਦੀ ਨਿਆਈ ਕੁਟੰਬ ਪਰਿਵਾਰ ਦੇ ਮੋਹ ਵਿੱਚ ਪਿਆ ਫਸਿਆ ਹੋਇਆ ਵਾ, ਪਰਿਵਾਰ ਦੇ ਮੋਹ ਦੀ ਗਹਿ ਗੱਚ ਗ੍ਰਿਫਤ ਵਿੱਚ ਪਿਆ ਹੋਇਆ ਅਤੇ RAM ਪ੍ਰਮਾਤਮਾ ਦਾ ਸਿਮਰਨ ਤਾਂ ਇੱਕ ਕਾਂਠੇ ਕਿਨਾਰੇ ਤੇ ਰਹਿ ਗਿਆ, ਇੱਕ ਪਾਸੇ ਹੀ ਰਹਿ ਗਿਆ, ਭਾਵ ਭਜਨ ਸਿਮਰਨ ਨਾ ਕੀਤਾ। ਅੱਗੋਂ ਕਹਿੰਦਾ ਮੈਂ ਕਿਹੜੇ ਵੇਲੇ ਸਿਮਰਨ ਕਰਾਂ, ਆਹ ਵੇਲਾ ਮੇਰਾ ਬੱਚਿਆਂ ਨੂੰ ਸਕੂਲੋਂ ਲਿਆਉਣ ਦਾ, ਆਹ ਵੇਲਾ ਟਿਊਸ਼ਨ ਤੇ ਛੱਡਣ ਦਾ, ਆਹ ਵੇਲਾ ਮੇਰਾ ਪੱਠੇ ਵੱਢਣ ਦਾ, ਆਹ ਵੇਲਾ ਮੇਰਾ ਫਲਾਨਾ ਕੰਮ ਕਰਨ ਦਾ, ਆਹ ਵੇਲਾ ਮੇਰਾ ਨੌਕਰੀ ਜਾਣ ਦਾ, ਮੈਂ ਨਾਮ ਕਦੋਂ ਜਪਾਂ? ਉਹ ਪਿਆਰਿਆ, ਨਾਮ ਜਪਣ ਦੇ ਤੇਰੇ ਬਹਾਨੇ ਆ। ਜਦੋਂ ਤੂੰ ਪੱਠੇ ਵੀ ਲੈਣ ਜਾਣਾ, ਪੱਠੇ ਵੱਢਦਿਆਂ ਵੀ ਨਾਮ ਜਪੀ ਜਾ, ਬਾਣੀ ਪੜ੍ਹੀ ਜਾ। ਜਦੋਂ ਤੂੰ ਕਿਰਤ ਕਰਦਾ ਕੋਈ ਵੀ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਹੱਥਾਂ ਪੈਰਾਂ ਨਾਲ ਕੰਮ ਕਰ ਕਰ ਤੇ ਚਿੱਤ ਦੇ ਨਾਲ ਨਿਰੰਜਨ ਵਾਹਿਗੁਰੂ ਨੂੰ, ਸ਼ੁੱਧ ਸਰੂਪ ਪਰਮਾਤਮਾ ਨੂੰ ਧਿਆਇਆ ਕਰ। ਇੱਥੇ ਵੀ ਉਹ ਗੱਲ ਕਰ ਰਹੇ ਆ। ਆਏ ਪਰੇ ਧਰਮ ਰਾਏ ਕੇ ਬੀਚੈ ਧੂਮਾ ਧਾਮ।
ਕਹਿੰਦੇ ਇਸ ਪਰਿਵਾਰ ਦੀ ਧੂਮਾ ਧਾਮ ਚਹਿਲ ਪਹਿਲ ਦੇ ਵਿੱਚ ਹੀ ਧਰਮਰਾਜ ਦੇ ਦੂਤ ਆ ਪੈਂਦੇ ਆ। ਪਰ ਜਦੋਂ ਧਰਮਰਾਜ ਦੇ ਦੂਤ ਆ ਕੇ ਪਏ, ਤਦੋਂ ਮੋਹ ਵਿੱਚ ਫਸੇ ਹੋਏ ਜੀਵ ਦੀ ਪਰਿਵਾਰ ਦੇ ਵਿੱਚ ਹੀ ਧੂੰਆਂ ਧਾਰ ਕਰ ਗਏ, ਭਾਵ ਸਰੀਰ ਵਿੱਚੋਂ ਜਿੰਦ ਜਾਨ ਕੱਢ ਕੇ ਲੈ ਗਏ। ਵਾ ਸਰੀਰ ਰੂਪੀ ਘਰ ਦੇ ਵਿੱਚ ਧੁੰਮ ਪਾ ਦਿੱਤੀ, ਭਾਵ ਕਿਸੇ ਨੂੰ ਪਤਾ ਨਾ ਲੱਗਣ ਦਿੱਤਾ ਕਿ ਜੀਵ ਕਿੱਧਰ ਚਲਾ ਗਿਆ। ਕਹਿੰਦੇ ਜੀ ਉਹ ਪੂਰਾ ਹੋ ਗਿਆ। ਪੂਰਾ ਕਿੱਥੋਂ ਹੋਇਆ? ਅਧੂਰਾ ਮਰ ਗਿਆ। ਪੂਰਾ ਉਹ ਹੁੰਦਾ ਜਿਹੜਾ ਸਾਰੇ ਪਾਸਿਓਂ ਲੋਕ ਪਰਲੋਕ ਦੇ ਕਾਰਜ ਸਵਾਰ ਜਾਵੇ, ਉਹਨੂੰ ਕਿਹਾ ਜਾਂਦਾ ਪੂਰਾ ਹੋ ਗਿਆ। ਇੱਥੇ ਹਰ ਇੱਕ ਸ਼ਰਾਬੀ ਕੁਆਬੀ ਮਰੇ ਨੂੰ ਵੀ ਕਹੀ ਜਾਂਦੇ ਪੂਰਾ ਹੋ ਗਿਆ। ਕੋਈ ਵੀ ਇਨਸਾਨ ਮਰ ਜੇ, ਮਨਮੁਖ ਮਰ ਜੇ, ਕਹਿੰਦੇ ਪੂਰਾ ਹੋ ਗਿਆ। ਉਹ ਨਹੀਂ ਪਿਆਰਿਓ, ਮਰ ਗਿਆ ਕਿਹਾ ਕਰੋ, ਉਹ ਤਾਂ ਮਰ ਗਿਆ ਹੈ। ਕਹਿੰਦੇ ਆਏ ਪਰੇ ਧਰਮ ਰਾਏ ਕੇ ਬੀਚਹਿ ਧੂਮਾ ਧਾਮ। ਸੋ ਅੱਗੇ ਜੋ ਸ਼ਲੋਕ ਵਿਚਾਰ ਰਹੇ ਭਗਤ ਜੀ 143 ਨੰਬਰ, ਉਸ ਦੀ ਵਿਚਾਰ ਇਸ ਤਰ੍ਹਾਂ ਕਿ ਇੱਕ ਅਜਿਹਾ ਸਾਕਤ ਪੁਰਖ ਜਿਸ ਨੇ ਆਪਣੇ ਪਰਿਵਾਰ ਅਤੇ ਗਲੀ ਗੁਆਂਢ ਦੇ ਲੋਕਾਂ ਨੂੰ ਬਹੁਤ ਤੰਗ ਕੀਤਾ ਹੋਇਆ ਸੀ, ਜਿਸ ਕਰਕੇ ਲੋਕਾਂ ਨੂੰ ਉਸ ਨਾਲ ਬਹੁਤ ਨਫ਼ਰਤ ਹੋ ਗਈ ਤੇ ਅਚਾਨਕ ਉਸ ਦੀ ਮੌਤ ਹੋ ਗਈ, ਤਾਂ ਉਸ ਦੀ ਮ੍ਰਿਤਕ ਦੇਹ ਨਾਲ ਸ਼ਮਸ਼ਾਨ ਭੂਮੀ ਤੱਕ ਜਾਣ ਲਈ ਕੋਈ ਤਿਆਰ ਨਾ ਹੋਵੇ। ਜੇ ਕੋਈ ਇੱਕੜ ਦੁੱਕੜ ਲੋਕ ਜਾਣ ਲਈ ਤਿਆਰ ਵੀ ਹੋਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਅਰਥੀ ਨਾਲ ਚੱਲੋ, ਤਾਂ ਲੋਕਾਂ ਨੇ ਕਿਹਾ ਕਿ ਤੁਸੀਂ ਇਸ ਦਾ ਨਾਮ ਵੀ ਨਾ ਲਵੋ। ਕੁਝ ਨਿਕਟਵਰਤੀਆਂ ਨੇ ਬਦਬੂ ਫੈਲਣ ਤੋਂ ਉਸ ਦਾ ਅੰਤਮ ਕਿਰਿਆ ਕਰਮ ਕਰ ਦਿੱਤਾ। ਉਸੇ ਸਮੇਂ ਸੂਰ ਪਾਲਣ ਵਾਲੇ ਗਰੀਬ ਜਾਤੀ ਦੇ ਲੋਕਾਂ ਦਾ ਇੱਕ ਸੂਰ ਮਰ ਗਿਆ। ਇਸ ਦਾ ਅਫਸੋਸ ਕਰਨ ਲਈ ਬਹੁਤ ਸਾਰੇ ਉਸ ਗਰੀਬ ਦੀ ਹਮਦਰਦੀ ਲਈ ਪਹੁੰਚੇ। ਅਫਸੋਸ ਦੇ ਲਫ਼ਜ਼ਾਂ ਵਿੱਚ ਮਰੇ ਹੋਏ ਸੂਰ ਦਾ ਦੁੱਖ ਪ੍ਰਗਟ ਕੀਤਾ ਕਿ ਵਿਚਾਰੇ ਗਰੀਬ ਨਾਲ ਗਰੀਬ ਮਾਰ ਹੋ ਗਈ। ਇਹ ਦ੍ਰਿਸ਼ ਦੇਖ ਕੇ ਕਬੀਰ ਜੀ ਇਸ ਘਟਨਾ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਪਾਵਨ ਸ਼ਲੋਕ 143 ਨੰਬਰ ਸ਼ਲੋਕ ਉਚਾਰਦੇ ਆ। ਕਬੀਰ ਸਾਕਤ ਤੇ ਸੂਕਰ ਭਲਾ, ਰਾਖੈ ਆਛਾ ਗਾਉ। ਭਗਤ ਜੀ ਕਿਰਪਾ ਕਰਦੇ ਹੇ ਭਾਈ, ਇਹੋ ਜਿਹੇ ਸਾਕਤ ਬੰਦੇ ਕਠੋਰ ਚਿੱਤ ਵਾਲੇ ਦੁਸ਼ਟ ਪੁਰਖ ਤੋਂ ਤਾਂ ਸੂਰ ਹੀ ਭਲਾ ਚੰਗਾ ਹੈ, ਜੋ ਨਾਲੀਆਂ ਆਦਿ ਦੀ ਗੰਦਗੀ ਖਾ ਕੇ ਗਾਉ ਹੁੰਦਾ ਪਿੰਡ ਨੂੰ ਤਾਂ ਅੱਛਾ ਰੱਖਦਾ, ਚੰਗਾ ਰੱਖਦਾ, ਰੂੜੀਆਂ ਤੋਂ ਗੰਦਗੀ ਤੇ ਖਾਂਦਾ ਹੈ ਨਾ, ਪਿੰਡ ਨੂੰ ਸਾਫ਼ ਰੱਖਦਾ। ਕਹਿੰਦੇ ਉਸ ਸੂਰ ਦੇ ਮਰਨ ਤੋਂ ਉਸ ਨੂੰ ਸਾਰੇ ਪਿੰਡ ਵਾਲੇ ਯਾਦ ਕਰ ਰਹੇ ਕਿ ਪਿੰਡ ਦੀ ਸਫਾਈ ਰੱਖਦਾ ਹੁੰਦਾ ਸੀ। ਉਹ ਸਾਕਤ ਬਪਰਾ ਮਰ ਗਿਆ, ਕੋਇ ਨ ਲਹਿ ਨਾਉ। ਜਦੋਂ ਬੱਪਰਾ ਵਿਚਾਰਾ ਸਾਕਤ ਪੁਰਖ ਮਰ ਗਿਆ, ਭਾਵ ਜਦੋਂ ਮਰ ਜਾਂਦਾ ਤਦੋਂ ਉਸ ਦਾ ਕੋਈ ਵੀ ਨਾਮ ਵੀ ਨਹੀਂ ਲੈਂਦਾ, ਕਿਉਂਕਿ ਉਸਨੇ ਸਮਾਜ ਵਿੱਚ ਨਫ਼ਰਤ ਰੂਪੀ ਗੰਦਗੀ ਫੈਲਾਈ ਸੀ। ਜਦ ਕਿ ਇਸ ਦੇ ਉਲਟ ਸੂਰ ਨੇ ਨਗਰ ਦੀ, ਗ੍ਰਾਮ ਦੀ, ਪਿੰਡ ਦੀ ਸਾਰੀ ਸਫਾਈ ਕੀਤੀ ਹੈ। ਚੰਗਿਆਂ ਨੂੰ ਯਾਦ ਕੀਤਾ ਜਾਂਦਾ ਹੈ, ਗੰਦਿਆਂ ਨੂੰ ਤਾਂ ਲੋਕ ਕਹਿੰਦੇ ਸ਼ੁਕਰ ਹੋਇਆ ਮਰ ਗਿਆ, ਇਹਨੇ ਗੰਦ ਪਾਇਆ ਸੀ। ਕਦੇ ਗੰਦੇ ਇਨਸਾਨ ਦੀ ਕੋਈ ਸਿਫਤ ਨਹੀਂ ਕਰਦਾ। ਸਿਫਤ ਉਹੀ ਹੁੰਦੀ ਆ ਜਿਹੜੀ ਤੁਹਾਡੀ ਕੋਈ ਬਾਅਦ ਵਿੱਚ ਪਿੱਠ ਤੇ ਕਰੇ, ਤੁਹਾਡੇ ਗੁਣਾਂ ਨੂੰ ਯਾਦ ਕਰੇ। ਹਾਂਜੀ, ਸੋ ਰਹੋ ਵਿਚਾਰ ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ ਅੱਜ ਵਾਲੀ ਵਿਚਾਰ ਦੀ। 143 ਸ਼ਲੋਕਾਂ ਤੱਕ ਸਤਿਗੁਰਾਂ ਆਪ ਤਰਸ ਮਿਹਰਾਮਤ ਕਰਕੇ ਵਿਚਾਰ ਕਰਵਾਈ ਹੈ, ਭੁੱਲਾਂ ਨਾ ਚਿਤਾਰਨੀਆਂ। ਸੋ ਆਓ ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।